ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ rajsandhu farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਕਿਸੇ ਨੇ ਵੀ ਪਸ਼ੂ ਵੇਚਣ ਸੰਬੰਧੀ ਕੋਈ ਵੀਡੀਓ ਬਣਾਉਣੀ ਹੋਵੇ, ਚਾਹੇ ਕਿਸੇ ਵੀ ਪ੍ਰੋਫੈਸ਼ਨ ਬਿਜ਼ਨਸ ਦੇ ਰਿਲੇਟਡ ਤੁਸੀਂ ਵੀਡੀਓ ਬਣਾਉਣੀ ਹੋਵੇ, ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਮੇਰੇ ਸੰਪਰਕ ਨੰਬਰ ਦੋਸਤੋ 9815142150 ਨੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਨੀਲੀ ਰਾਵੀ ਦਾ ਇੱਕ ਮਾਲੀ ਦਿਖਾਉਣ ਜਾ ਰਹੇ ਹਾਂ, ਇੱਕ ਕੱਟਾ ਦਿਖਾਉਣ ਜਾ ਰਹੇ ਹਾਂ। ਏਰੀਆ ਦੋਸਤੋ ਸ਼ਹਿਰ ਖੇਮਕਰਨ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਜੀ। ਸੋ ਖੇਮਕਰਨ ਪਹੁੰਚ ਕੇ ਤੁਸੀਂ ਇਹ ਮਾਲੀ ਖਰੀਦ ਸਕਦੇ ਹੋ, ਘਰ ਪਹੁੰਚ ਕੇ ਵਿਜ਼ਿਟ ਕਰਕੇ। ਸੋ ਦੋਸਤੋ, ਇਸ ਮਾਲੀ ਦੀ, ਇਸ ਬੁੱਲ ਦੀ ਜਿਹੜੀ ਏਜ ਆ ਦੋਸਤੋ 2 ਸਾਲ ਦੀ ਆ, ਹਜੇ ਮੂੰਹੋਂ ਖੀਰਾ ਹੈਗਾ, ਬਿਲਕੁਲ ਮਦਰ ਇਸ ਦੇ ਨਾਲ ਹੈ, ਬੱਝੀ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ। ਬਾਕੀ ਮਾਲੀ ਬਹੁਤ ਜ਼ਿਆਦਾ ਸੋਹਣਾ, ਅੱਗੇ ਕੱਟਾ ਬਿਲਕੁਲ ਤਿਆਰ ਹੋਣ ਵਾਲਾ, ਕੱਦ ਕਾਠੀ ਹੋਰ ਵੀ ਬਹੁਤ ਸੋਹਣਾ ਜ਼ਿਆਦਾ ਕਰ ਜਾਣਾ ਹੈ। ਬਾਕੀ ਰਿੰਗ ਸਿੰਗ ਆ, ਮਨਕਣੀ ਅੱਖ ਆ, ਮੂੰਹ ਮੱਥਾ ਜਿਹੜਾ ਕਰੈਕਟਰ ਆ ਤੁਸੀਂ ਜ਼ਰੂਰ ਚੈੱਕ ਕਰ ਸਕਦੇ ਹੋ। ਕੱਦ ਕਾਠੀ ਸੋਹਣੀ ਹੈਗੀ ਅੱਜ ਦੇ ਸਮੇਂ ਦੇ ਵਿੱਚ, ਬਿਲਕੁਲ ਛੋਟਾ ਜਿਹਾ ਸਿੰਗ ਆ, ਮਨਕਣੀ ਅੱਖ ਆ, ਪੈਰਾਂ ਦੇ ਨਿਸ਼ਾਨ, ਪੈਰ ਚਾਰੇ ਦੋਸਤੋ ਧੋਤੇ ਮਿਲਣਗੇ ਤੁਹਾਨੂੰ। ਮਦਰ ਦਾ ਮਿਲਕ ਦੋਸਤੋ ਤਕਰੀਬਨ 14 ਪਲੱਸ ਇਸ ਦੀ ਦਾ ਰਿਹਾ ਹੈਗਾ। ਸੋ ਆਪ ਦੋਸਤੋ ਸਰਕਾਰੀ ਨੋਵਾ ਸੀਮਨ ਦਾ ਜਿਹੜਾ ਇਹ ਬੱਚਾ ਹੈਗਾ, ਇਸ ਦੀ ਮਦਰ ਨੂੰ 2 ਸਾਲ ਪਹਿਲਾਂ ਜਿਹੜੀ AI ਕੀਤੀ ਗਈ ਸੀਗੀ, ਉਹ ਸਰਕਾਰੀ ਨੋਵਾ ਬੁੱਲ ਦੀ ਕੀਤੀ ਗਈ ਸੀ। ਸੋ ਉਸ ਦਾ ਰਿਜ਼ਲਟ ਜਿਹੜਾ ਦੋਸਤੋ ਇਹ ਤੁਹਾਡੇ ਸਾਹਮਣੇ ਹੈਗਾ, ਨੋਵਾ ਬੁੱਲ ਦਾ ਜਿਹੜਾ ਦੋਸਤੋ ਇਹ ਬੱਚਾ ਆਪ ਆ। ਸੋ ਚੰਗੀ ਅੱਖ ਲੱਗੀ ਹੈ ਦੋਸਤੋ, ਬਹੁਤ ਵਧੀਆ। ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਭੈਣ ਭਰਾ ਨੇ ਮਤਲਬ ਕਿ ਬਰੀਡ ਦੇ ਵੀ ਤੁਸੀਂ ਤੌਰ 'ਤੇ ਵਰਤਣਾ ਚਾਹੁੰਦੇ ਹੋ ਤਾਂ ਬਹੁਤ ਵਧੀਆ। ਪਰ ਤੁਸੀਂ ਵੇਖ ਵੀ ਰਹੇ ਹੋਵੋਗੇ ਅਤੇ ਮੈਂ ਤੁਹਾਨੂੰ ਦੱਸ ਵੀ ਦਿੰਦਾ, ਓਵਰ ਵਾਈਟਨੈਸ ਜਿਹੜੀ ਹੈ ਦੋਸਤੋ ਉਹ ਥੋੜ੍ਹੀ ਜਿਹੀ ਵੱਧ ਮਿਲੇਗੀ ਤੁਹਾਨੂੰ ਇਸ ਦੇ ਵਿੱਚ। ਸਫੇਦੀ ਹੈ ਜਿਹੜੀ ਉਹ ਤੁਹਾਨੂੰ ਕਿਤੇ ਨਾ ਕਿਤੇ ਵੱਧ ਨਜ਼ਰ ਆਵੇਗੀ ਜਿਹੜੀ ਇਸ ਦੇ ਵਿੱਚ ਹੈਗੀ ਹੈ। ਸੋ ਉਹ ਤੁਸੀਂ ਜ਼ਰੂਰ ਵੇਖ ਸਕਦੇ ਹੋ। ਬਾਕੀ ਕੰਟੈਕਟ ਨੰਬਰ ਦੋਸਤੋ ਮੈਂ ਵੀਡੀਓ ਦੇ ਵਿੱਚ ਚੱਲਦੇ ਕਰ ਦੂੰਗਾ, ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਇਹ ਜਿਹੜਾ ਮਾਲੀ ਖਰੀਦ ਸਕਦੇ ਹੋ। ਸੋ ਦੋਸਤੋ, ਬਹੁਤ ਵਧੀਆ ਚੰਗੇ ਰਿਕਾਰਡ ਦਾ ਬੱਚਾ ਹੈਗਾ, ਆਪ ਸਰਕਾਰੀ ਸੀਮਨ ਦਾ। ਬਾਕੀ ਮਦਰ ਵੀ 14 ਪਲੱਸ ਨੋਰਮਲ ਦੁੱਧ ਦੀ ਚਵਾਈ ਕਰਵਾਉਂਦੀ ਰਹੀ ਹੈਗੀ ਆ। ਸੋ ਮੁੱਲ ਜਿਹੜਾ ਦੋਸਤੋ 55,000 ਰੁਪਈਆ ਇਸ ਦੀ ਡਿਮਾਂਡ ਬਾਈ ਹੋਰੀ ਕਰਦੇ ਨੇ। ਬਾਕੀ 55,000 ਦੇ ਵਿੱਚੋਂ ਬਣਦਾ ਥਾਂ ਦਾ ਮਾਣ ਤਾਣ ਵੀ ਜਿਹੜਾ ਕੀਤਾ ਜਾਵੇਗਾ। ਸੋ ਤੁਸੀਂ ਬਾਕੀ ਪਹੁੰਚ ਕੇ ਨਿਰਖ ਪਰਖ ਆਪਣੀ ਕਰਕੇ ਇਹ ਬੁੱਲ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ।